ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜੰਮੂ ਲਿੰਕ ਰੋਡ ਜੋ ਸਿੰਬਲ ਕੈਂਪ ਦੇ ਏਰੀਏ ਵਿੱਚ ਜੋ ਆਉਂਦਾ ਹੈ, ਉੱਥੇ ਅਸੀਂ ਸਤਿਕਾਰਯੋਗ ਵੀਰ ਜਸਵੰਤ ਸਿੰਘ ਜੀ ਦੇ ਘਰ ਬੈਠੇ ਹਾਂ, ਜੋ ਕਿ ਕਿਸੇ ਦੀ ਤਾਰੀਫ ਦੇ ਮੁਹਤਾਜ ਨਹੀਂ, ਤਕਰੀਬਨ ਸਾਰੇ ਇਹਨਾਂ ਨੂੰ ਜਾਣਦੇ ਨੇ। ਇਹਨਾਂ ਦੀਆਂ ਜੋ ਸੇਵਾਵਾਂ ਨੇ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਜੋ ਕਿ ਗੁਰਮਤਿ ਵਿਚਾਰਧਾਰਾ ਨੂੰ ਲੈ ਕੇ ਰਹੀਆਂ ਨੇ, ਕਿਉਂਕਿ ਦਾਸ ਵੀ ਇਹਨਾਂ ਦੀ ਇੱਕ ਬਹੁਤ ਹੀ ਫੈਨ ਹੈ, ਜਿਨ੍ਹਾਂ ਨੇ ਕਿ ਉਂਗਲ ਫੜ ਕੇ ਮੈਨੂੰ ਇੱਕ ਜੋ ਗੁਰਮੁਖੀ ਅੱਖਰ ਜੋ ਊੜਾ ਆਇਆ ਦਾਸ ਨੇ ਇਹਨਾਂ ਕੋਲ ਹੀ ਸਿੱਖਿਆ ਸੀ। ਬੜੀ ਦੇਰ ਅੱਜ ਜੋ ਵੀ ਦਾਸ ਸੇਵਾਵਾਂ ਨਿਭਾ ਰਹੀ ਹੈ, ਵੀਰ ਜੀ ਦੀ ਬਹੁਤ, ਮਿਸ਼ਨਰੀ ਕਾਲਜ ਦੀ ਬਹੁਤ ਦੇਣ ਹੈ। ਤਾਂ ਮੈਂ ਵੀਰ ਜੀ ਨਾਲ ਅੱਜ ਗੱਲ ਕਰਨ ਜਾ ਰਹੀ। ਵੀਰ ਜੀ, ਅੱਜ ਜੋ ਤੁਹਾਡੀਆਂ ਸੇਵਾਵਾਂ ਜੋ ਨੇ, ਉਹ ਕਿੱਦਾਂ ਦੀਆਂ ਰਹਿ ਰਹੀਆਂ ਨੇ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂਗਾ ਕਿ ਮਨੁੱਖ ਇਹ ਸੋਚੇ ਕਿ ਮੈਂ ਕੁਝ ਕਰਦਾ ਹਾਂ ਜਾਂ ਮੈਂ ਕੁਝ ਕੀਤਾ ਹੈ, ਇਹ ਉਹਦੀ ਖਾਮ ਖਿਆਲੀ ਹੁੰਦੀ ਹੈ। ਜੋ ਵੀ ਕੁਝ ਮਨੁੱਖ ਕਰਦਾ, ਮੇਰੇ ਮਾਲਕ ਵਾਹਿਗੁਰੂ ਅਕਾਲ ਪੁਰਖ ਨੇ ਉਂਗਲੀ ਫੜਾ ਕੇ ਤੋਰਦਾ ਹੈ।
ਉਸੇ ਕਰਕੇ ਹੀ ਪਹਿਲਾਂ ਮੈਂ ਆਰਮਡ ਪੁਲਿਸ ਜੰਮੂ ਕਸ਼ਮੀਰ 'ਚ ਨੌਕਰੀ ਕੀਤੀ। ਉਸ ਤੋਂ ਬਾਅਦ ਆਰਮੀ ਵਿੱਚ ਸਿਗਨਲ ਕੋਰ 'ਚ ਉੱਥੇ ਸਰਵਿਸ ਕੀਤੀ। ਉੱਥੇ ਮੈਂ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਕਰਕੇ ਬਾਹਰ ਆ ਕੇ ਫੇਰ ਮੁੜ ਕੇ ਬੈਂਕ 'ਚ ਦੁਬਾਰਾ ਨੌਕਰੀ ਕੀਤੀ। ਇਸ ਨੌਕਰੀ ਦੇ ਦੌਰਾਨ ਹੀ ਕੁਝ ਸੱਜਣ ਮਿੱਤਰ ਮਿਲ ਗਏ, ਜਿਨ੍ਹਾਂ ਨੂੰ ਕਿ ਸੱਜਣ ਕਹਿਣਾ ਬੜਾ ਅੱਛਾ ਬਣਦਾ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਹੀ ਅਸੀਂ ਇਸ ਪਾਸਿਓਂ ਸੰਸਾਰਕ ਦੀਆਂ ਝਮੇਲਿਆਂ ਚੋਂ ਨਿਕਲ ਕੇ ਮੇਰੇ ਮਾਲਕ ਵਾਹਿਗੁਰੂ ਅਕਾਲ ਪੁਰਖ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਾਨੂੰ ਰਸਤਾ ਦੱਸਿਆ ਹੈ, ਉਹ ਰਸਤੇ ਤੇ ਤੁਰਨ ਦੀ ਜਾਚ ਦੱਸੀ।
ਬਿਲਕੁਲ।
ਮੇਰੇ ਮਾਲਕ ਵਾਹਿਗੁਰੂ ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਹੋਈ, ਸਾਥੀ ਮਿਲ ਗਏ, ਅੱਛੇ ਪੋਸਟਾਂ ਵਾਲੇ, ਤਹਿਸੀਲਦਾਰ, ਡੀਸੀ ਤੱਕ ਔਰ ਬੈਂਕ 'ਚ ਉੱਚੇ ਅਹੁਦਿਆਂ ਵਾਲੇ ਸਾਥ, ਉਹਨਾਂ ਦਾ ਸਾਥ ਮਿਲਿਆ, ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਵੀ ਉਹਨਾਂ ਨਾਲ ਤੁਰੇ ਹਾਂ। ਤੇ ਮੇਰੇ ਮਾਲਕ ਵਾਹਿਗੁਰੂ ਨੇ, ਅਕਾਲ ਪੁਰਖ ਨੇ ਬੜੀ ਬਖਸ਼ਿਸ਼ ਕੀਤੀ। ਇੱਥੇ ਖਾਸ ਕਰਕੇ ਜੰਮੂ ਡਿਸਟ੍ਰਿਕਟ ਦੇ ਤਹਿਸੀਲ ਨਵਾਂ ਸ਼ਹਿਰ ਦੇ ਵਿੱਚ ਜਿਤਨੇ ਵੀ ਪਿੰਡ ਹਨ, ਜੀ, ਤਹਿਸੀਲ ਨਵਾਂ ਸ਼ਹਿਰ ਦੇ, ਅਸੀਂ ਤਕਰੀਬਨ ਹਰ ਇੱਕ ਪਿੰਡ 'ਚ ਜਾ ਕੇ, ਜੀ, ਬੱਚਿਆਂ ਦੀਆਂ ਕਲਾਸਾਂ ਜਾਂ ਫਿਰ ਸ਼ਨੀਵਾਰ ਰਾਤ ਦੇ ਦੀਵਾਨ ਕਰਦੇ ਰਹੇ ਹਾਂ।
ਜੀ। ਜੀ।
ਔਰ ਬਿਲਕੁਲ ਕੋਈ ਮਾਇਆ ਨਹੀਂ ਲੈਣੀ।
ਨਿਸ਼ਕਾਮ ਸੇਵਾ।
ਕਿਉਂਕਿ ਗੁਰੂ ਪਾਤਸ਼ਾਹ ਨੇ ਸਾਨੂੰ ਇਹੋ ਰਸਤਾ ਦੱਸਿਆ ਸੀ, ਚਲੋ ਜੋ ਵੀ ਕੰਮ ਕਰਨਾ, ਨਿਸ਼ਕਾਮ ਹੋ ਕੇ ਕਰਨਾ। ਉਹ ਇੱਕ ਵਾਹਿਗੁਰੂ ਅਕਾਲ ਪੁਰਖ ਨੇ ਦਿਮਾਗ 'ਚ ਗੱਲ ਬਿਠਾ ਦਿੱਤੀ ਤੇ ਨਿਸ਼ਕਾਮ ਹੋ ਕੇ ਇੱਧਰ ਸੇਵਾ ਕਰਦੇ ਰਹੇ। ਕਰਦੇ ਆਪਣੇ ਰੁਜ਼ਗਾਰ ਵਾਸਤੇ ਪਹਿਲਾਂ ਆਰਮੀ 'ਚ ਰਹੇ, ਫਿਰ ਪੋਸਟ ਆਫਿਸ 'ਚ ਨੌਕਰੀ ਕੀਤੀ, ਉੱਥੇ ਫਿਰ ਆਰਮੀ 'ਚ ਰਹਿ ਕੇ ਮੈਂ ਗ੍ਰੈਜੂਏਸ਼ਨ ਕੀਤੀ। ਇੱਥੇ ਆ ਕੇ ਫਿਰ ਮੈਂ ਬੈਂਕ ਸਿਲੈਕਸ਼ਨ ਹੋ ਗਈ, ਬੈਂਕ 'ਚ ਨੌਕਰੀ ਕੀਤੀ। ਲੇਕਿਨ ਮੇਰੇ ਮਾਲਕ ਵਾਹਿਗੁਰੂ ਅਕਾਲ ਪੁਰਖ ਨੇ ਜਿੱਥੇ ਨੌਕਰੀ ਕਰਦੇ ਸੀ, ਉਸ ਦੇ ਨਾਲ ਨਾਲ ਇਹ ਸੇਵਾ ਵੀ ਲਈ ਕਿ ਜਿੱਥੇ ਹਰ ਸ਼ਨੀਵਾਰ ਅਸੀਂ ਜੰਮੂ ਦੀ ਨਵਾਂ ਸ਼ਹਿਰ ਤਹਿਸੀਲ ਦੇ ਹਰ ਪਿੰਡ ਵਿੱਚ ਰਾਤ ਨੂੰ ਸ਼ਨੀਵਾਰ ਨੂੰ ਜਾ ਕੇ ਸੰਗਤਾਂ ਨਾਲ ਵਿਚਾਰ ਵਟਾਂਦਰੇ ਕਰਦੇ ਰਹੇ ਹਾਂ।
ਗੁਰੂ ਦੀ ਗੱਲ ਸੁਣਦੇ ਰਹੇ ਹਾਂ, ਕਹਿੰਦੇ ਰਹੇ ਹਾਂ।
ਵੀਰ ਜੀ, ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਜਿਹੜੇ ਤੁਸੀਂ ਗੁਰਮਤਿ ਵਿਚਾਰਧਾਰਾ ਦੇ ਨਾਲ ਜਿੱਥੇ ਤੁਸੀਂ ਵਿਦਿਆਲੇ ਲਗਾਉਂਦੇ ਸੀ, ਉੱਥੇ ਨਾਲ ਦੇ ਨਾਲ ਤੁਸੀਂ ਕਿੰਨੇ ਕੁ ਅੰਮ੍ਰਿਤ ਸੰਚਾਰਾਂ ਦੇ ਵਿੱਚ ਸ਼ਾਮਲ ਹੋਏ ਹੋ?
ਅੰਮ੍ਰਿਤ ਸੰਚਾਰ ਤਕਰੀਬਨ ਤਕਰੀਬਨ ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿੰਨੇ ਵੀ ਅੰਮ੍ਰਿਤ ਸੰਚਾਰ ਹੁੰਦੇ ਸੀ, ਇੱਥੋਂ ਤੱਕ ਕਿ ਨੁਨਿਹਾਲ, ਨੌਸ਼ਹਿਰਾ, ਉੱਧਰ ਰਜੌਰੀ, ਪੁੰਛ ਤੱਕ ਵੀ ਉੱਧਰ ਪ੍ਰੋਗਰਾਮ ਹੁੰਦੇ ਰਹੇ, ਪ੍ਰੋਗਰਾਮ ਜਾਂਦੇ ਰਹੇ। ਉਹਨਾਂ ਪ੍ਰੋਗਰਾਮਾਂ ਵਿੱਚ ਮੇਰੇ ਵਾਹਿਗੁਰੂ ਅਕਾਲ ਪੁਰਖ ਦੀ ਬਖਸ਼ਿਸ਼ ਦੇ ਰਾਹੀਂ ਦਾਸ ਨੂੰ ਮੌਕਾ ਮਿਲਦਾ ਰਿਹਾ। ਬਾਕੀ ਸਿੰਘਾਂ ਦੇ ਨਾਲ, ਬਾਕੀ ਸਿੰਘ ਵੀ ਬੜੇ ਅੱਛੇ ਪੋਸਟਾਂ ਵਾਲੇ ਸਨ, ਇੱਥੋਂ ਤੱਕ ਕਿ ਡੀਸੀ ਔਰ ਤਹਿਸੀਲਦਾਰ ਰੈਂਕ ਦੇ ਸਾਡੇ ਨਾਲ ਸਿੰਘ ਸਨ ਜੋ ਕਿ ਸੇਵਾਵਾਂ ਨਿਭਾਉਂਦੇ ਰਹੇ ਹਨ।
ਬਹੁਤ ਵਧੀਆ ਵੀਰ ਜੀ। ਇੱਥੇ ਜੋ ਵਿਦਿਆਲੇ ਤੁਸੀਂ ਤਕਰੀਬਨ ਆਰਐਸਪੁਰਾ ਵਾਲੀ ਸਾਈਡ ਲੈ ਰਹੇ ਸੀ, ਉਹਨਾਂ ਪਿੰਡਾਂ ਦੇ ਕੋਈ ਨਾਮਾਂ ਦੇ ਕੋਈ ਜ਼ਿਕਰ ਕਰੋਗੇ? ਕਿਹੜੇ ਕਿਹੜੇ ਪਿੰਡਾਂ ਗਏ ਤੁਸੀਂ?
ਹਾਂਜੀ, ਇਹਦੇ ਨਵਾਂ ਸ਼ਹਿਰ ਤਹਿਸੀਲ ਦੇ ਜਿਹੜੇ ਪਿੰਡ ਹਨ, ਹਾਂਜੀ, ਕੋਟਲੀ ਸ਼ਾਹਦੁੱਲਾ ਜੀ, ਕੋਟਲੀ ਅਰਜਨ ਸਿੰਘ ਜੀ, ਅਰਨੀਆ, ਅੱਗੇ ਬਿਲਕੁਲ ਲਾਸਟ ਤੇ ਪਿੰਡ ਹਨ ਜਿਹੜੇ ਕਿ ਜਿਹਨੂੰ ਨਈ ਬਸਤੀ ਕਹਿੰਦੇ, ਇੱਕ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਜੀ, ਸਾਹਮਣੇ ਪਾਰ ਬਾਰਡਰ ਹੈ, ਇੱਧਰ ਉਹ ਪਿੰਡ, ਉਸ ਪਿੰਡ ਤੱਕ ਵੀ ਜਾ ਕੇ ਇਸ ਦੇ ਨਾਲ ਹੋਰ ਵੀ ਕੋਰੋਟਾਨਾ ਜਾਂ ਇਸ ਤਰ੍ਹਾਂ ਦੇ ਹੋਰ ਵੀ ਕਈ ਪਿੰਡ ਸਨ, ਜਿਨ੍ਹਾਂ ਪਿੰਡਾਂ ਵਿੱਚ ਜਾ ਕੇ ਗੁਰੂ ਮਹਾਰਾਜ ਜੀ, ਵਾਹਿਗੁਰੂ ਜੀ ਸਾਡੇ ਕੋਲ ਸੇਵਾ ਲੈਂਦੇ ਰਹੇ ਹਨ, ਜੀ, ਜੀ। ਸੇਵਾ ਕਰਦੇ ਰਹੇ ਹਨ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਦੇਖੋ ਵੀਰ ਜੀ ਕਿੱਥੇ ਕਿੱਥੇ ਜਾ ਕੇ ਵਿਦਿਆਲੇ ਲਾਉਂਦੇ ਸੀ, ਇਹਨਾਂ ਦੀਆਂ ਸੇਵਾਵਾਂ, ਇਹਨਾਂ ਦੇ ਪੜ੍ਹਾਏ ਹੋਏ ਬੱਚੇ ਜੋ ਅੱਜ ਪ੍ਰਚਾਰਕ ਥਾਪੇ ਹੋਏ ਨੇ। ਬੇਸ਼ੱਕ ਮਿਸ਼ਨਰੀ ਕਾਲਜ ਵਿੱਚ ਕੋਈ ਡੀਸੀ ਸੀ ਜਾਂ ਕੋਈ ਡੀਐਸਪੀ ਸੀ, ਕੋਈ ਬੈਂਕ ਮੈਨੇਜਰ ਸੀ, ਕੋਈ ਕਿੰਨੀ ਵੀ ਵੱਡੀ ਪੋਸਟ ਤੇ ਸੀ, ਜਿਵੇਂ ਕਿ ਵੀਰ ਰਿਸ਼ਪਾਲ ਸਿੰਘ ਜੋ ਅੱਜ ਸਾਡੇ ਵਿੱਚ ਨਹੀਂ ਰਹੇ, ਜਿਨ੍ਹਾਂ ਦੀ ਵੀ ਬਹੁਤ ਦੇਣ ਸੀ। ਜਿੱਥੇ ਇਹ ਵੱਡੀਆਂ ਪੋਸਟਾਂ ਤੇ ਸੀ ਤੇ ਉੱਥੇ ਵੀਰ ਜੀ ਗੱਲ ਕਰ ਰਹੇ ਸੀ, ਛੋਟੇ ਸੀ, ਦੇਖਦੇ ਸੀ ਕਿ ਵੀਰ ਜੀ ਆਪਣੀ ਬੋਰੀਆਂ ਦੇ ਵਿੱਚ ਆਪਣੇ ਕਕਾਰ ਚੁੱਕੇ, ਲਿਟਰੇਚਰ ਚੁੱਕੇ, ਜਗ੍ਹਾ ਜਗ੍ਹਾ ਇਹਨਾਂ ਨੇ ਪਹੁੰਚਾਉਣਾ, ਇੰਨੀ ਨਿਮਰਤਾ ਦਾ ਪੱਖ ਸੀ। ਤੇ ਅੱਜ ਜੋ ਵੀ ਕਾਲਜ ਦੀ ਬਹੁਤ ਦੇਣ ਹੈ, ਵਿਦਿਆਲੇ ਜੋ ਵਿਦਿਆਲੇ ਦੇ ਜ਼ਰੀਏ ਬੱਚਿਆਂ ਨੇ ਗੁਰਮਤਿ ਦੀ ਪੜ੍ਹਾਈ ਕੀਤੀ ਹੈ, ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਜੋ ਪਰਿਵਾਰ ਦੇ ਨਾਲ ਜੋ ਇਹਨਾਂ ਦੇ ਧਰਮ ਸੁਪਤਨੀ ਬੈਠੇ ਹੋਏ ਨੇ, ਇਹਨਾਂ ਦਾ ਸਹਿਯੋਗ ਬਹੁਤ ਰਿਹਾ ਹੈ ਇਹਨਾਂ ਨੂੰ, ਕਿਉਂਕਿ ਘਰ ਦਾ ਪਰਿਵਾਰ ਦਾ ਸਹਿਯੋਗ ਸੀ ਤਾਂ ਹੀ ਵੀਰ ਜੀ ਜਾ ਕੇ।